ਇੱਕੋ ਪਿੰਡ ਦੇ ਤਿੰਨ ਨੌਜਵਾਨਾਂ ਦੀ ਦਰਦਨਾਕ ਮੌਤ ਹੋਈ ਹੈ। ਉਹਨਾਂ ਦੇ ਨਾਲ ਇੱਕ ਸੜਕੀ ਹਾਦਸਾ ਵਾਪਰਦਾ ਅਤੇ ਇਸ ਭਿਆਨਕ ਸੜਕ ਹਾਦਸੇ ਦੇ ਵਿੱਚ ਇੱਕੋ ਪਿੰਡ ਦੇ ਤਿੰਨ ਨੌਜਵਾਨਾਂ ਦੀ ਦਰਦਨਾਕ ਮੌਤ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਐਂਬੂਲੈਂਸ ਵੀ 1 ਘੰਟੇ ਬਾਅਦ ਆਈ ਅਤੇ ਪੁਲਿਸ ਪ੍ਰਸ਼ਾਸਨ ਵੀ ਪੂਰੇ 3 ਘੰਟੇ ਬਾਅਦ ਉੱਥੇ ਪਹੁੰਚਿਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜਦੋਂ ਇਹ ਸੜਕੀ ਹਾਦਸਾ ਵਾਪਰਿਆ ਤਾਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਸੀ ਅਤੇ ਐਂਬੂਲੈਂਸ ਤੋਂ ਵੀ ਪਹਿਲਾਂ ਪੁਲਿਸ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ, ਪਰ ਪੁਲਿਸ ਐਂਬੂਲੈਂਸ ਦੇ ਆਉਣ ਤੋਂ ਵੀ 2 ਘੰਟੇ ਬਾਅਦ ਉੱਥੇ ਪਹੁੰਚੀ ਅਤੇ ਐਂਬੂਲੈਂਸ ਨੂੰ ਵੀ ਸੂਚਿਤ ਕੀਤਾ ਗਿਆ, ਪਰ ਐਂਬੂਲੈਂਸ ਵੀ 1 ਘੰਟੇ ਬਾਅਦ ਪਹੁੰਚੀ ਅਤੇ ਨਤੀਜਾ ਤੁਹਾਡੇ ਸਾਹਮਣੇ ਹੈ, ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਖਬਰ ਸਾਹਮਣੇ ਆਈ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੋਟਲੀ ਦੇਵਨ ਦੇ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਹ ਤਿੰਨੇ ਨੌਜਵਾਨ ਇੱਕੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਪਿੰਡ ਵੱਲ ਜਾ ਰਹੇ ਸੀ ਅਤੇ ਰਾਹ ਦੇ ਵਿੱਚ ਇੱਕ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਇਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਅਤੇ ਦੋ ਨੌਜਵਾਨਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਨੂੰ ਇਲਾਜ ਦੇ ਲਈ ਹਸਪਤਾਲ ਭਰਤੀ ਕਰਾਇਆ ਗਿਆ, ਪਰ ਇਲਾਜ ਦੌਰਾਨ ਇਸ ਨੌਜਵਾਨ ਦੀ ਵੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਤਿੰਨੇ ਨੌਜਵਾਨ ਜਿਹੜੇ ਸਨ ਇੱਕੋ ਪਿੰਡ ਦੇ ਰਹਿਣ ਵਾਲੇ ਸਨ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੋਟਲੀ ਦੇਵਨ ਦੇ ਤਿੰਨੇ ਨੌਜਵਾਨਾਂ ਦੀ ਇੱਕੋ ਦਿਨ ਸੜਕੀ ਹਾਦਸੇ ਦੇ ਵਿੱਚ ਮੌਤ ਤੋਂ ਬਾਅਦ ਪਿੰਡ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਦੂਜੇ ਪਾਸੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਹਾਲਾਂਕਿ ਇਸ ਬਾਬਤ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੇ ਵੱਲੋਂ ਇਸ ਬਾਬਤ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਤਿੰਨਾਂ ਨੌਜਵਾਨਾਂ ਦੀ ਉਮਰ ਜਿਹੜੀ ਹੈ ਉਹ ਕਰੀਬ 19 ਤੋਂ 20 ਸਾਲ ਦੀ ਹੈ ਅਤੇ ਕਰੀਬ 6 ਵਜੇ ਹਾਦਸਾ ਵਾਪਰਿਆ, ਪਰ 3 ਘੰਟੇ ਬਾਅਦ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ। ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਤੁਹਾਨੂੰ ਵੀ ਸੁਣਾਉਂਦੇ ਹਾਂ।
ਘਟਨਾ ਕਿ ਮੁੰਡੇ ਆ ਰਹੇ ਸੀਗੇ ਜੀ, ਉਹਨਾਂ ਨੂੰ ਫੇਟ ਵੱਜੀ ਹੈ, ਤਿੰਨਾਂ ਹੀ ਥਾਂ ਤੇ ਡੈਥ ਹੋ ਗਈ ਹੈ। ਇੱਕ ਨੂੰ ਲਗਾਏ ਸੀ ਫਰੀਦਕੋਟ, ਉਹ ਵੀ ਨਹੀਂ ਬਚਿਆ ਗਾ। ਦੋ ਤਿੰਨੇ ਸਾਡੇ ਭਰਾ ਸੀਗੇ, ਕੋਟਲੀ ਪਿੰਡ ਦੇ ਰਹਿਣ ਵਾਲੇ ਆ ਜੀ ਅਸੀਂ, ਠੀਕ ਆ। ਇਹ 6 ਵਜੇ ਦੀ ਹੈ ਨਹੀਂ, 6 ਵਜੇ ਬਾਈ ਜੀ ਫੋਨ ਲਾਇਆ ਸੀ,
ਹਾਂ, 6।
6:30, 6:45।
ਠੀਕ ਆ। ਤੇ ਹੁਣ ਟਾਈਮ ਦੇਖ ਕੀ ਹੋ ਗਿਆ ਵੀਰੇ, 3 ਘੰਟੇ ਤੋਂ ਬਾਅਦ ਵੇਖ ਲਓ ਇੱਥੇ ਪ੍ਰਸ਼ਾਸਨ ਪਹੁੰਚਿਆ। ਐਂਬੂਲੈਂਸਾਂ ਨੇ ਸਾਡੀ ਗੱਲ ਨਹੀਂ ਸੁਣੀ ਗਈ, ਕਿਉਂਕਿ ਉਹ ਆਂਦੇ ਵੀ ਸਾਨੂੰ ਮਨਜ਼ੂਰੀ ਲਵਾਂਗੇ ਤੇ ਡੈੱਡ ਬੋਡੀਆਂ ਚੱਕਾਂਗੇ, ਠੀਕ ਆ, ਤੇ ਨਹੀਂ ਚੱਕਦੇ ਗੇ।
ਉਹ ਕਹਿੰਦੇ ਵੀ ਮਨਜ਼ੂਰੀ ਲਵਾਂਗੇ ਤੇ ਫੇਰ ਚੱਕਾਂਗੇ ਲਾਸ਼ਾਂ ਨੂੰ, ਨਹੀਂ ਤਾਂ ਨਹੀਂ ਚੱਕਦੇ।
ਕਿੰਨੀ ਕਿੰਨੀ ਉਮਰ ਇਹਨਾਂ ਦੀ?
ਇਹ
ਇਹਨਾਂ ਦੀ ਉਮਰ ਹੋਊਗੀ ਇਹ 20-20 ਸਾਲ, 18-19 ਸਾਲਾਂ ਦੇ ਹੈਗੇ ਸੀ ਮੁੰਡੇ, ਠੀਕ ਆ ਜੀ।
18 19 ਦੀਆਂ
20 ਸਾਲ ਤੋਂ
ਹਾਂ
ਅਨਮੈਰਿਡ ਸੀ ਸਾਰੇ?
ਅਨਮੈਰਿਡ।
ਹਾਂਜੀ, ਕੋਈ ਨਹੀਂ ਵਿਆਹ, ਸਾਰੇ ਕੁਆਰੇ ਸੀਗੇ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਤਿੰਨੇ?
ਇਹ ਕੋਟਲੀ ਪਿੰਡ ਤੋਂ ਰਹਿਣ ਵਾਲੇ ਆ ਜੀ।
ਤਿੰਨੇ ਕੋਟ ਦੇ ਰਹਿਣ ਵਾਲੇ?
ਹਾਂਜੀ ਹਾਂਜੀ, ਕੋਟਲੀ ਪਿੰਡ ਤੋਂ ਰਹਿਣ ਵਾਲੇ ਆ ਜੀ।
ਕੋਟਲੀ ਦੇਵਨ, ਕੋਟਲੀ ਦੇਵਨ।
ਇਕੱਲੇ ਇਕੱਲੇ?
ਹਾਂਜੀ,
ਅੱਛਾ, ਤੇ ਦੂਜੇ ਨੂੰ ਉਹ ਲੈ ਗਏ ਸੀ ਚੱਕ ਕੇ?
ਹਾਂ, ਰਹਿ ਗਏ।
ਹਾਂਜੀ, ਉਹਨੂੰ ਐਂਬੂਲੈਂਸ 'ਚ ਲੈ ਗਏ, ਉਹਦੀ ਵੀ ਡੈਥ ਹੋ ਚੁੱਕੀ ਆ। ਉਹਨਾਂ ਨੇ ਜਵਾਬ ਦਿੱਤਾ ਤੇ ਉਹ ਆ ਰਹੇ ਆ ਇੱਥੇ ਪਿੰਡ ਆਪਣੇ। ਹਾਂਜੀ।
ਕੀ ਲੱਗਦਾ ਕੁਝ ਵੀ ਕੀ ਤੇ ਕਾਹਦੇ ਨਾਲ ਐਕਸੀਡੈਂਟ ਹੋਇਆ, ਕੋਈ ਪਤਾ ਲੱਗਿਆ ਕੋਈ?
ਨਹੀਂ, ਇਹ ਗੱਲ ਦਾ ਨਹੀਂ ਪਤਾ ਲੱਗਿਆ ਜੀ। ਕੈਮਰੇ ਲੱਗੇ ਹੋਏ ਆ ਸੜਕ ਤੇ ਲੋਕਾਂ ਦੇ, ਉਹਨਾਂ 'ਚ ਵੇਖ ਕੇ ਸੁਬਾਹ ਪਤਾ ਲੱਗ ਜੂਗਾ।
ਤਿੰਨੇ ਇੱਕੋ ਮੋਟਰਸਾਈਕਲ ਤੇ ਸੀ?
ਹਾਂਜੀ, ਤਿੰਨੋਂ ਇੱਕੋ ਮੋਟਰਸਾਈਕਲ ਤੇ ਸੀਗੇ ਜੀ।
ਹਾਂਜੀ।
ਇਹਨਾਂ ਦੇ ਅੱਗੋਂ ਫੇਟ ਵੱਜੀ ਆ, ਮੋਟਰਸਾਈਕਲ ਦਾ ਕੁਛ ਵੀ ਨਹੀਂ ਬਚਿਆ ਗਾ, ਤਿੰਨੇ ਵੀ ਨਹੀਂ ਬਚੇਗੇ। ਇਹਨਾਂ ਦਾ ਹਾਲ ਵੀ ਨਹੀਂ ਵੇਖਿਆ ਜਾਂਦਾ ਕਿ ਇਹਨਾਂ ਦਾ ਮੂੰਹ ਸਿਰ ਪਤਾ ਹੀ ਨਹੀਂ ਲੱਗਦਾ, ਪਛਾਣ ਨਹੀਂ ਆਉਂਦੀ, ਐਡਾ ਹਾਦਸਾ ਤਕੜਾ ਹੋਇਆ ਇਹਨਾਂ ਨਾਲ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਕੋਟਲੀ ਪਿੰਡ ਤੇ ਰਹਿਣ ਵਾਲਾ ਮੈਂ।
ਤੁਸੀਂ ਕੀ ਲੱਗਦਾ ਉਹਨਾਂ ਦੇ?
ਮੈਂ ਬ੍ਰਦਰ ਲੱਗਦਾ ਜੀ, ਤਿੰਨਾਂ ਦਾ ਭਰਾ ਸੀ ਮੇਰੇ ਛੋਟੇ, ਠੀਕ ਹੈ ਜੀ। ਤੇ ਉਹ 6 ਵਜੇ ਦੀ ਇਹ ਘਟਨਾ ਹੋਈ ਆ, ਹੁਣ 10 ਵਜੇ ਆ ਕੇ ਪ੍ਰਸ਼ਾਸਨ ਨੇ ਸਾਡੀ ਇੱਕ ਬੰਦੇ ਦੀ ਵੀ ਗੱਲ ਨਹੀਂ ਸੁਣੀ ਗੀ ਉਹਨਾਂ ਨੇ।
ਘਟਨਾ ਹੋਈ ਹੈ, ਉਧਰੋਂ ਫੇਟ ਵੱਜੀ ਹੈ ਜੀ ਗੱਡੀ ਦੀ, ਠੀਕ ਹੈ ਜੀ। ਦੋਵੇਂ ਤਿੰਨੇ ਭਰਾ ਡੈੱਡ ਹੋ ਗਏ, ਠੀਕ ਹੈ ਜੀ। ਮੁਲਾਜ਼ਮਾਂ ਨੂੰ ਫੋਨ ਕੀਤਾ ਸੀਗਾ।
3 ਘੰਟੇ ਸਾਡੀ ਉਹਨਾਂ ਨੇ ਗੱਲ ਨਹੀਂ ਸੁਣੀ।
ਪਹਿਲਾਂ ਐਂਬੂਲੈਂਸ ਆਈ, ਐਂਬੂਲੈਂਸ ਨੂੰ ਫੋਨ ਕੀਤਾ, ਠੀਕ ਹੈ ਜੀ। ਐਂਬੂਲੈਂਸ ਆਈ ਘੰਟੇ ਦੇ ਵਿੱਚ, ਠੀਕ ਹੈ ਜੀ। ਬਾਅਦ 'ਚ ਮੁਲਾਜ਼ਮਾਂ ਨੂੰ ਫੋਨ ਲਾਇਆ, ਮੁਲਾਜ਼ਮ ਪਹੁੰਚੇ 2 ਘੰਟੇ ਦੇ ਵਿੱਚ, ਯਾਨੀ ਕਿ ਮੁਲਾਜ਼ਮਾਂ ਨੂੰ ਪਹਿਲਾਂ ਪਹੁੰਚਣਾ ਚਾਹੀਦਾ ਸੀਗਾ ਜਦੋਂ ਘਟਨਾ ਵਾਪਰੀ। ਤਿੰਨ ਬੰਦਿਆਂ ਦੀ ਡੈਥ ਹੋਈ ਹੈ ਜੀ।
ਤਿੰਨਾਂ ਦੀ ਹੋਈ ਹੈ ਜੀ।
ਮੇਰਾ ਤਿੰਨੇ ਬ੍ਰਦਰ ਸੀ ਮੇਰੇ।
ਤਿੰਨੇ ਭਰਾ ਸੀਗੇ ਸਾਡੇ।
ਹਾਂਜੀ।
ਹਾਂਜੀ ਹਾਂਜੀ, ਤਿੰਨਾਂ ਦੇ ਬ੍ਰਦਰ ਕੋਟਲੀ ਪਿੰਡ ਦੇ ਹੀ ਜੀ।
ਕੋਟਲੀ ਨੂੰ ਜੀ।
ਕੀ ਨਾਮ ਇਹਨਾਂ ਦਾ ਤਿੰਨਾਂ ਦਾ?
ਬੋਬੀ, KDP, ਠੀਕ ਹੈ ਜੀ, ਤੇ ਇੱਕ ਸੁਖਵਿੰਦਰ ਹੈ ਜੀ।
ਇੱਕ ਤਾਂ
ਕਿੰਨੀ ਕਿੰਨੀ ਉਮਰ ਇਹਨਾਂ ਦੀ?
ਉਮਰ ਬਸ ਸੇਮ ਹੀ ਹੈ ਜੀ, 20-20 ਸਾਲ ਜੀ, 19 ਸਾਲ ਨਾ ਕੁਆਰੇ ਸੀ ਜੀ।
ਨਹੀਂ, ਕੁਆਰੇ ਸੀਗੇ ਜੀ।
ਹਾਂਜੀ।
ਹਾਂਜੀ।
ਇਹ ਆ ਰਹੇ ਸੀ ਉਧਰੋਂ ਹੀ, ਮੁਕਤਸਰੋਂ ਆ ਰਹੇ ਸੀ।
ਉਹ ਮੁਕਤਸਰੋਂ ਆ ਰਹੇ ਸੀਗੇ ਜੀ ਐਨੂੰ।
ਬਾਕੀ ਮੁਲਾਜ਼ਮਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਠੀਕ ਹੈ। ਦਾਰੂ ਪੀਤੀ ਸੀ ਮੁਲਾਜ਼ਮਾਂ ਦੀ। 3 ਘੰਟੇ ਤੋਂ ਪਹੁੰਚੇ ਜੀ।
ਸਾਰੀਆਂ ਸਰਕਾਰ ਦੀਆਂ ਨਿਕੰਮੀਆਂ ਜੀ।
ਸਰਕਾਰ ਬੇਕਾਰ ਸਰਕਾਰ ਹੈ ਜੀ, ਜਮਾਂ ਗੰਦੀ
ਪ੍ਰਸ਼ਾਸਨ ਸਾਰਾ ਮਾੜਾ।
ਜਮਾਂ ਗੰਦੀ ਸਰਕਾਰ ਆ ਕਿਸੇ ਦਾ।
ਸਰਕਾਰ ਹੈ ਜੀ, ਠੀਕ ਹੈ ਜੀ।
ਹਾਂ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.